ਸਾਡਾ ਪ੍ਰੋਗਰਾਮ ਇਹ ਹੈ ਕਿ ਜਦੋਂ ਵੀ ਪੋਲੀਟੀਕਲ ਪਾਰਟੀਆਂ ਇੱਥੇ ਆਉਣਗੀਆਂ ਸਾਡੇ ਕੋਲੇ ਬੀਜੇਪੀ ਜਾਂ ਬੀਜੇਪੀ ਦੀਆਂ ਸਮਰਥਕ ਉਦੋਂ ਉਹਨਾਂ ਤੇ ਸਵਾਲ ਕਰਾਂਗੇ ਸੀ ਕਿ ਸਾਨੂੰ ਇਹਨਾਂ ਗੱਲਾਂ ਦੇ ਜਵਾਬ ਦਿਓ ਪੁੱਛਾਂਗੇ ਦੇਖੋ ਸਾਡਾ ਇਹ ਪ੍ਰੋਗਰਾਮ ਜਿੰਨੇ ਵੀ ਚੱਲ ਰਹੇ ਨੇ ਇੱਕ ਰੂਟੀਨ ਦੇ ਵਿੱਚ ਮੀਟਿੰਗਾਂ ਦਾ ਦੌਰ ਚੱਲ ਰਿਹਾ ਹੈ ਕਿ ਜਿਹੜੇ ਹਾਲਾਤ ਨੇ ਹਾਲਾਤਾਂ ਦੇ ਮੁਤਾਬਕ ਜਿਸ ਤਰ੍ਹਾਂ ਦਾ ਚੋਣਾਂ ਦਾ ਦੌਰ ਆਉਣ ਤੋਂ ਬਾਅਦ ਲੋਕਾਂ ਦੇ ਵਿੱਚ ਭਰਮ ਭਲੇਖੇ ਫਲਾਏ ਜਾ ਰਹੇ ਨੇ ਕਿ ਦੇਖੋ ਜੀ ਹੁਣ ਤਾਂ ਚੋਣ ਜਾਬਤਾ ਲੱਗ ਗਿਆ ਹੁਣ ਤਾਂ ਕੁਝ ਹੋਣਾ ਨਹੀਂ ਅਸੀਂ ਸਮਝਦੇ ਹਾਂ ਕਿ ਹੋਣਾ ਹੀ ਹੋਣਾ ਹੈ ਅੱਜ ਇੱਕ ਸੁਨਹਿਰੀ ਮੌਕਾ ਹੈ ਲੋਕਾਂ ਦੇ ਕੋਲੇ ਕਿ ਆਪਦੀਆਂ ਮੰਗਾਂ ਆਪਦੇ ਮੁੱਦੇ ਆਪਦੇ ਮਸਲੇ ਹਾਈਲਾਈਟ ਕਰ ਸਕਣ ਸਰਕਾਰਾਂ ਦੇ ਏਜੰਡੇ ਤੇ ਲਿਆ ਸਕਣ ਅੱਜ ਜੇ ਸਾਡਾ ਅੰਦੋਲਨ ਚੱਲਦਾ ਹੈ ਤਾਂ ਸੁਭਾਵਿਕ ਹੈ ਕਿ ਹਰ ਪੋਲੀਟੀਕਲ ਪਾਰਟੀ ਨੂੰ ਆਪਦੇ ਚੋਣ ਮੈਨੀਫੈਸਟੋ ਦੇ ਵਿੱਚ ਸਾਡੀਆਂ ਮੰਗਾਂ ਦਾ ਨਿਰਵਾਹ ਲੈਣਾ ਪੈਣਾ ਹੈ ਔਰ ਜਦੋਂ ਵੇਰਵਾ ਆਏਗਾ ਉਦੋਂ ਸੁਭਾਵਿਕ ਆ ਫਿਰ ਅੱਗੇ ਚੈਨਲਾਂ ਦੇ ਉੱਤੇ ਡਿਬੇਟਾਂ ਹੁੰਦੀਆਂ ਚੱਲਣਗੀਆਂ ਨੇ ਔਰ ਉੱਥੇ ਸਾਨੂੰ ਮੌਕਾ ਮਿਲੇਗਾ ਜਿਹੜੇ ਲੋਕ ਕਹਿੰਦੇ ਨੇ ਨਾ ਕਿ ਐਮਐਸਪੀ ਦੇਣ ਲੱਗਿਆਂ 17 ਲੱਖ ਕਰੋੜ ਦਾ ਮਤਲਬ ਬਜਟ ਤੇ ਬੋਝ ਪਏਗਾ ਉਹ ਅਸੀਂ ਸਪਸ਼ਟ ਕਰਾਂਗੇ ਕਿ 17 ਲੱਖ ਕਰੋੜ ਦਾ ਨਹੀਂ ਕੇਵਲ 20000 ਕਰੋੜ ਰੁਪਏ ਨਾਲ ਹੀ ਸਾਰੀਆਂ ਨੂੰ ਸਾਰੀਆਂ ਫਸਲਾਂ ਖਰੀਦੀਆਂ ਜਾ ਸਕਦੀਆਂ ਨੇ ਅਸੀਂ ਸਪਸ਼ਟ ਕਰਾਂਗੇ ਪਿੰਡਾਂ ਦੇ ਵਿੱਚ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਦਾ ਜੀ ਆ ਪਿੰਡਾਂ ਦੇ ਵਿੱਚ ਤੁਸੀਂ ਦੇਖਿਆ ਮਤਲਬ ਸੰਗਤਾਂ ਬਹੁਤ ਪਿਆਰ ਨਾਲ ਬੜੇ ਵਧੀਆ ਢੰਗ ਨਾਲ ਪਹੁੰਚ ਰਹੀਆਂ ਨੇ ਪਰ ਲਾਸਟ ਤੱਕ ਮੈਂ ਬੋਲਿਆ ਅਜਾ ਡਿਬੇਟ ਸੀਗੀ ਡਿਬੇਟ ਕਰਕੇ ਮੈਨੂੰ ਵਿੱਚ ਦੀ ਉਹਨਾਂ ਨੂੰ ਟਾਈਮ ਛੱਡ ਕੇ ਆਉਣਾ ਪਿਆ ਕਿਸਾਨ ਹਜੇ ਵੀ ਮਤਲਬ ਬੈਠ ਕੇ ਗੱਲਬਾਤ ਹੋਰ ਵੀ ਸਾਂਝੀ ਕਰਨੀ ਚਾਹੁੰਦੇ ਸੀ ਲੋਕਾਂ ਦਾ ਲੋਕਾਂ ਵੱਲੋਂ ਜਦੋਂ ਹਕੀਕਤ ਤੋਂ ਜਾਣੂ ਕਰਵਾਵਾਂਗੇ ਨਾ ਸਾਡਾ ਪਰਪਸ ਵੀ ਇਹੀ ਹੈ ਕਿ ਕਿਸਾਨ ਇਸ ਗੱਲ ਦੇ ਭੁਲੇਖੇ 'ਚੋਂ ਨਿਕਲਣ ਕਿ ਚੋਣ ਜਾਬਤੇ ਦੇ ਨਾਲ ਸਾਡਾ ਅੰਦੋਲਨ ਕਮਜ਼ੋਰ ਕਰਕੇ ਤਾਂ ਸਾਡਾ ਨੁਕਸਾਨ ਹੋਏਗਾ ਸਗੋਂ ਹੁਣ ਲੋੜ ਅੰਦੋਲਨ ਨੂੰ ਹੋਰ ਤੇਜ਼ ਕਰਨ ਦੀ ਹੈ ਉੱਥੇ ਗਿਣਤੀ ਨੂੰ ਹੋਰ ਵਧਾਉਣ ਦੀ ਹੈ ਬਾਰਡਰਾਂ ਦੇ ਉੱਤੇ ਤਾਕਤ ਨੂੰ ਹੋਰ ਮਜ਼ਬੂਤ ਕਰਨ ਦੀ ਹੈ ਤਾਂ ਕਿ ਹਰ ਪੋਲੀਟিক্যাল ਪਾਰਟੀ ਦੇ ਏਜੰਡੇ ਦੇ ਤੁਸੀਂ ਆ ਜਾਓ ਸੈਲੂਲਰ ਜਿਹੜਾ ਨੋਟੀਫਿਕੇਸ਼ਨ ਵਾਪਸ ਲਿਆ ਉਸ ਨੂੰ ਕਿਵੇਂ ਦੇਖਦੇ ਹੋ ਸਰਕਾਰ ਬੰਦੇ ਦੇਖੋ ਆਹਨੇ ਡਿਬੇਟ ਚੱਲੀ ਆ ਦੇਤੇ ਸੈਲੋ ਕੱਲਾ ਸੈਲੋ ਨੂੰ ਉਹਨੂੰ ਮੰਡੀ ਨਹੀਂ ਲਾਨਿਆ ਸੀ ਉਹਦੇ ਚੇ ਵੀ ਕਿਹਾ ਸੀਗਾ ਕਿ ਪ੍ਰੋਸੈਸਿੰਗ ਵੀ ਇਹੀ ਕਰਨਗੇ ਪਰਚੇਜ਼ ਇਹਨਾਂ ਨੇ ਕਰਨੀ ਹੈ ਉਸ ਤੋਂ ਅਗਲੀ ਜਿਹੜੀ ਗੱਲ ਹੈ ਕਿ ਸਰਕਾਰ ਨੂੰ ਨੇ ਪਿਛਲੇ ਸਾਲ ਵੀ ਇਹ ਕੀਤਾ ਇਹੀ ਸਰਕਾਰ ਜਦੋਂ ਸੱਤਾ ਤੋਂ ਬਾਹਰ ਸੀ ਉਦੋਂ ਇਸੇ ਅਡਾਨੀਆਂ ਦੇ ਸੈਲੋ ਦਾ ਵਿਰੋਧ ਕਰਦੀ ਰਹੀ ਲੇਕਿਨ ਉਹਨਾਂ ਦੀ ਉਸ ਕਾਰਗੁਜ਼ਾਰੀ ਨੂੰ ਵੇਖ ਕੇ ਲੋਕਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ ਤੇ ਜਦੋਂ ਸੱਤਾ ਜਾ ਕੇ ਤਾਂ ਫੇਰ ਉਹ ਕਰਨਾ ਸ਼ੁਰੂ ਕਰ ਲਿਆ ਉਹਨਾਂ ਨੂੰ ਮੰਡੀਆਂ ਲਾਲਣਾ ਸ਼ੁਰੂ ਕਰ ਲਿਆ ਤਾਂ ਲੋਕਾਂ ਨੇ ਜਦੋਂ ਦਾ ਵਿਰੋਧ ਕੀਤਾ ਸਾਡੇ ਵੱਲੋਂ ਐਸਕੇਮ ਨਾਨ ਪੋਲੀਟਿਕਲ ਵੱਲੋਂ ਕੇਐਮਐਮ ਵੱਲੋਂ ਇਹ ਐਲਾਨਿਆ ਗਿਆ ਕਿ ਅਸੀਂ ਇਹਨਾਂ ਦੇ ਪੁਤਲੇ ਫੁੱਕਾਂਗੇ ਨਾ ਸਿਰਿਆਂ ਤਾਂ ਫਿਰ ਅੱਗੇ ਸਾਨੂੰ ਟ੍ਰੇਨ ਰੋਕਣੀ ਪਈ ਅਸੀਂ ਟ੍ਰੇਨ ਵੀ ਰੋਕਾਂਗੇ ਇਹ ਸਾਰੀਆਂ ਗੱਲਾਂ ਸਾਨੂੰ ਕਹਿਣੀਆਂ ਪਈਆਂ ਇੱਕ ਬੀਜੇਪੀ ਦਾ ਬੋਲ ਫਿਰ ਇਹਨੂੰ ਵਾਪਸ ਲਿਆ ਸਰਕਾਰ ਨੇ ਕੱਲ ਹੀ ਇਹਨੂੰ ਮਤਲਬ ਸਾਡੀ ਪ੍ਰੈਸ ਕਾਨਫਰੰਸ ਤੋਂ ਬਾਅਦ ਤੁਰੰਤ ਸਰਕਾਰ ਨੇ ਫੈਸਲਾ ਲਿਆ ਇਹਨੂੰ ਵਾਪਸ ਲਿਆ ਇਸ ਸਕੀਮ ਵੱਲੋਂ ਜਿਸ ਤਰੀਕੇ ਦੇ ਨਾਲ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਲੀਡਰਾਂ ਦਾ ਬੀਜੇਪੀ ਦਾ ਖਾਸ ਕਰਕੇ ਘਰਾ ਦਾ ਘਰਾਬ ਕੀਤਾ ਜਾ ਰਿਹਾ ਹੈ ਗੈਰ ਰਾਜਨੀਤਿਕ ਸੰਯੁਕਤ ਮੋਰਚੇ ਵੱਲੋਂ ਕਿਸ ਤਰ੍ਹਾਂ ਦਾ ਹੈਗਾ ਸਾਡਾ ਸਾਡਾ ਪ੍ਰੋਗਰਾਮ ਦਿੱਤਾ ਹੋਇਆ ਹੈ ਆਲਰੇਡੀ ਪ੍ਰੋਗਰਾਮ ਦਿੱਤਾ ਹੋਇਆ ਹੈ ਪਹਿਲੀ ਤਾਂ ਗੱਲ ਹੈ ਕਿ ਇਸ ਸਕੀਮ ਨਾਨ ਪੋਲੀਟੀਕਲ ਮੋਰਚੇ ਜੀ ਅਸੀਂ ਮੋਰਚਿਆਂ ਦਾ ਵੱਲ ਵੀ ਆਪਿਆਂ ਨੂੰ ਮਤਲਬ ਸਟਰੋਂਗ ਰੱਖਣਾ ਹੈ ਤਾਂ ਕਿ ਸਾਡੀ ਗੱਲ ਆਪਦੇ ਢੰਗ ਨਾਲ ਸਰਕਾਰ ਤੱਕ ਜਾਵੇ ਹਰ ਪੋਲੀਟਿਕਲ ਪਾਰਟੀ ਦਾ ਏਜੰਡਾ ਬਣੀਏ ਡਿਬੇਟਾਂ ਦਾ ਅਸੀਂ ਹਿੱਸਾ ਬਣੀਏ ਪੂਰੀ ਸੰਸਾਰ ਸਾਡੀ ਗੱਲ ਇੱਕ ਹਨ ਨੰਬਰ 2 ਸਾਡਾ ਇਹ ਪ੍ਰੋਗਰਾਮ ਹੈ ਕਿ ਅਸੀਂ ਸ਼ੁਭ ਕਰਨ ਦੀ ਫੋਟੋ ਲੈ ਕੇ ਉਹਦੇ ਥੱਲੇ ਡਿਮਾਂਡਾਂ ਲਿਖ ਕੇ ਉਹਦੇ ਚ ਅਸੀਂ ਲੈ ਕੇ ਪਹਿਲੇ ਤਾਂ ਕਹਿੰਦਾ ਪੂਰੇ ਪਿੰਡਾਂ ਜਲਾਵਾਂਗੇ ਉਹ ਵੱਡੇ ਵੱਡੇ ਮਤਲਬ ਪੋਸਟਰ ਬਣਾ ਕੇ ਫਿਰ ਉਸ ਤੋਂ ਬਾਅਦ ਕੀ ਕਰਨਾ ਸੀ ਉਸ ਤੋਂ ਬਾਅਦ ਸਾਡਾ ਪ੍ਰੋਗਰਾਮ ਇਹ ਹੈ ਕਿ ਜਦੋਂ ਵੀ ਪੋਲੀਟিক্যাল ਪਾਰਟੀਆਂ ਇੱਥੇ ਆਉਣਗੀਆਂ ਸਾਡੇ ਕੋਲੇ ਬੀਜੇਪੀ ਜਾਂ ਬੀਜੇਪੀ ਦੀਆਂ ਸਮਰਥਕ ਉਦੋਂ ਉਹਨਾਂ ਤੇ ਸਵਾਲ ਕਰਾਂਗੇ ਸੀ ਕਿ ਸਾਨੂੰ ਇਹਨਾਂ ਗੱਲਾਂ ਦੇ ਜਵਾਬ ਦਿਓ ਪੁੱਛਾਂਗੇ ਕਿ ਕੀ ਤੁਹਾਨੂੰ ਤੁਸੀਂ ਤੁਹਾਨੂੰ ਇਹ ਰਾਈਟ ਆ ਕੇ ਵਾਅਦੇ ਤਾਂ ਸਾਡੇ ਨਾਲ ਕਰ ਲਓ ਤੇ ਜੇ ਵਾਅਦੇ ਪੂਰੇ ਨਹੀਂ ਕੀਤੇ ਤਾਂ ਅਸੀਂ ਤੁਹਾਨੂੰ ਵਾਅਦੇ ਯਾਦ ਕਰਾਉਣ ਜਾਂਦੇ ਆ ਤਾਂ ਤੁਸੀਂ ਏਡੀ ਵੱਡੀ ਬੈਰੀਕੇਟਿੰਗ ਕਰੋਗੇ ਸਾਨੂੰ ਨੇੜੇ ਤੱਕ ਨਹੀਂ ਜਾਣ ਦੇਵੋਗੇ ਸਾਡੇ ਗੋਲੀਆਂ ਮਾਰੋਗੇ ਸਾਨੂੰ ਜ਼ਖਮੀ ਕਰੋਗੇ ਸਾਨੂੰ ਸਾਨੂੰ ਸ਼ਹਾਦਤਾਂ ਦੇਣ ਤੱਕ ਮਜਬੂਰ ਕਰੋਗੇ ਕਾ ਫਿਰ ਅੱਜ ਤੁਸੀਂ ਵੋਟਾਂ ਲੈਣ ਆਏ ਹੋ ਅੱਜ ਇਹਨਾਂ ਗੱਲਾਂ ਦੇ ਜਵਾਬ ਦਿਓ ਸਾਨੂੰ ਕਿ ਸਾਨੂੰ ਜਿਹੜੇ ਤੁਸੀਂ ਵਾਅਦੇ ਕੀਤੇ ਉਹਨਾਂ ਨੂੰ ਪੂਰੇ ਕਰਨ ਦੀ ਬਜਾਏ ਸਾਡੇ ਨੌਜਵਾਨਾਂ ਦੇ ਸਾਡੇ ਕਿਸਾਨਾਂ ਦੇ ਉੱਤੇ ਗੋਲੀ ਕਿਉਂ ਚਲਾਈ ਗਈ ਕਿਸਾਨਾਂ ਦੀ ਕਿਸ ਤਰ੍ਹਾਂ ਦੀ ਤਿਆਰੀ ਹੈ ਜੇਕਰ ਨਾ ਮੋਦੀ ਸਰਕਾਰ ਟੀਟ ਹੋ ਜਾਂਦੀ ਹੈ ਜਿਸ ਤਰੀਕੇ ਦੀਆਂ ਨਾਲ ਗੱਲਾਂ ਚੱਲ ਰਹੀਆਂ ਨੇ ਵੀ ਡਾਕ ਨਾ ਠਾਉਣਗੇ ਜਿਸ ਤਰੀਕੇ ਨਾਲ ਪਹਿਲਾਂ ਵਰਤਾਓ ਕੀਤਾ ਗਿਆ ਤਿਆਰ ਹੈ ਕਿਸਾਨ ਉਸ ਤਰੀਕੇ ਨਾਲ ਵੀ ਗਏ ਦੇਖੋ ਗੱਲ ਕੀ ਹੈ ਡਾਕ ਨਾ ਠਾਉਣ ਗੋਲੀ ਗਲ ਠਾਉਣ ਇਹ ਉਹਨਾਂ ਦੀ ਮਰਜ਼ੀ ਹੈ ਸੁਭਾਲੇ ਹੈ ਕਿ ਅਸੀਂ ਆਦੀ ਅਸੀਂ ਸਾਡੀ ਜਿਹੜੀ ਲੜਾਈ ਹੈ ਨਾ ਸਾਡੀ ਕੋਈ ਪੋਲਿਟਿਕਲ ਲੜਾਈ ਨਹੀਂ ਹੈ ਸਾਡੀ ਲੜਾਈ ਆ ਆਪਦੇ ਮੁੱਦਿਆਂ ਦੀ ਤੇ ਜਿੰਨਾ ਚਿਰ ਮੁੱਦੇ ਜਿਉਂਦੇ ਨੇ ਓਨੀ ਦੇਰ ਤੱਕ ਲੜਾਈ ਬੰਦ ਨਹੀਂ ਹੋ ਸਕਦੀ ਹਾਂ ਮਰ ਸਕਦੇ ਨੇ ਬੰਦੇ ਮਰਾਂਗੇ ਕੋਈ ਗੱਲ ਨਹੀਂ ਜੇ ਸਰਕਾਰ ਮਾਰਨਾ ਚਾਹੇਗੀ ਤਾਂ ਸ਼ਹਾਾਤਾ ਦੇਵਾਂਗੇ ਪਿੱਛੇ ਨਹੀਂ ਹਟਣਗੇ ਲੋਕ ਲੇਕਿਨ ਇਹ ਜ਼ਰੂਰ ਹੈ ਕਿ ਅੰਦੋਲਨ ਓਨੀ ਦੇਰ ਤੱਕ ਜਾਰੀ ਰਹੇਗਾ ਜਿੰਨੀ ਦੇਰ ਤੱਕ ਕਿਸਾਨਾਂ ਦੇ ਮੁੱਦੇ ਮਸਲੇ ਹੱਲ ਨਹੀਂ ਹੁੰਦਾ ਇਹ ਕਿੰਨਾ ਲੰਮਾ ਚੱਲਦਾ ਅੰਦੋਲਨ ਇਸ ਸਮਾਂ ਦੱਸ